ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਲੋਬਲ ਵਾਰਮਿੰਗ ਨੇ ਕਾਫੀ ਇਸ ਵੇਲੇ ਵਾਤਾਵਰਨ ਨੂੰ ਪੋਲਿਊਟ ਕੀਤਾ ਹੈ।
ਅੱਗੋਂ ਲੈਣ ਆਏ ਆ।
ਪਰ ਮੇਰੀ ਬੇਨਤੀ ਹੈ ਕਿ ਜਿਹੜੇ ਵੀਰ ਓਪਨ 'ਚ ਨਹੀਂ ਜਾਂਦੇ ਜਾਂ ਬਾਹਰ ਗਰੀਨਰੀ 'ਚ ਨਹੀਂ ਜਾਂਦੇ, ਜ਼ਰੂਰ ਇੱਕ ਵਾਰੀ ਅੰਮ੍ਰਿਤ ਵੇਲੇ ਵਿਟਨੈਸ ਕਰੋ। ਆਤਮ ਜੀ ਆ ਗਏ ਨੇ, ਸਲੂਟ ਹੋ ਰਿਹਾ ਜੀ, ਗਾਰਡ ਆਫ ਆਨਰ। ਉਹਨਾਂ ਵੀਰਾਂ ਨੂੰ ਬੇਨਤੀ ਹੈ ਕਿ ਇੱਕ ਵਾਰੀ ਜ਼ਰੂਰ ਦਿਨ 'ਚ ਐਕਸਪੋਜ਼ ਆਪਣੇ, ਦੇਖੋ ਕੇਲੇ ਵੀ ਲੱਗੇ ਨੇ ਇੱਧਰ, ਸਬਜ਼ੀਆਂ ਲੱਗੀਆਂ, ਬਹੁਤ ਸੋਹਣਾ ਯੂਨੀਵਰਸਿਟੀ ਦਾ ਨਜ਼ਾਰਾ ਤੇ ਇੱਥੇ ਵਾਤਾਵਰਨ ਵੀ ਮੈਂ ਸਮਝਦਾ ਸੁਖਦੇਵ ਵੀਰ ਘੱਟੋ ਘੱਟ 4-5 ਡਿਗਰੀ ਦਾ ਠੰਡਕ ਹੈ, ਤਸੀਰ ਚੇਂਜ ਹੈ।
ਹੈਗਾ, ਹੈਗਾ। ਬਿਲਕੁਲ ਜੀ।
ਸੋ ਜ਼ਰੂਰ ਸਵੇਰੇ ਅੰਮ੍ਰਿਤ ਵੇਲੇ।
ਚੂਰੀ ਪਾਵਾਂ ਤੇ ਉਹ ਖਾਂਦਾ ਨਹੀਂ,
ਤੇ ਮੈਂ ਦਿਲ ਦਾ ਮਾਸ ਖਵਾਇਆ। ਇੱਕ ਉਡਾਰੀ ਉਹਨੇ ਐਸੀ ਮਾਰੀ, ਇੱਕ ਉਡਾਰੀ ਉਹਨੇ ਐਸੀ ਮਾਰੀ, ਓ ਮੁੜ ਵਤਨੀ ਨਾ ਆਇਆ। ਮੈਂ ਇੱਕ ਸ਼ਿਕਰਾ
ਯਾਰ ਬਣਾਇਆ।
ਮਾਵਾਂ ਉਡੀਕਦੀਆਂ। ਇਹ ਵੀ ਸੀ ਨਾ, ਇਹ ਕਿਹੜਾ ਸੀਗਾ?
ਓ ਮਰਨ ਕੇ ਜਿਨ੍ਹਾਂ ਲਿਖਾਏ, ਹਿਜਰ ਤੁਰੋਂ ਵਿੱਚ ਕਰਮਾਂ, ਹਿਜਰ ਤੁਸਾਡਾ ਅਸਾਂ ਮੁਬਾਰਕ ਨਾਲ ਬਸਤੀ ਕਰਨਾ। ਅਸਾਂ ਤਾਂ ਜੋਬਨ ਤੇ ਮਰਨਾ। ਇੱਕ ਪੰਛੀ ਹੈ, ਦਿਲ ਦਾ ਮਾਸ ਖਾਂਦਾ।
ਸ਼ਿਕਰਾ?
ਸ਼ਿਕਰਾ।
ਠੀਕ ਹੈ।
ਸ਼ਿਕਰਾ ਯਾਰ ਬਣਾਇਆ। ਕਹਿੰਦਾ ਚੂਰੀ ਪਾਉਂਦਾ, ਚੂਰੀ ਪਾਵਾਂ ਤੇ ਉਹ ਖਾਂਦਾ ਨਹੀਂ, ਤੇ ਮੈਂ ਦਿਲ ਦਾ ਮਾਸ ਖਵਾਇਆ।
ਇਹ ਕਿੱਥੋਂ ਲੱਭਦੇ ਹੋਣਗੇ ਲਫ਼ਜ਼ ਇਹ?
ਇਹ ਲਫ਼ਜ਼ ਫਿਰ ਰੂਹਾਨੀ ਹੈ, ਇਹ ਬੁੱਚਦੇ ਆ। ਸੋ ਬਹੁਤ ਪਿਆਰੀ ਨੇਚਰ, ਕੁਦਰਤ ਦੇ ਨਜ਼ਾਰੇ, ਸ਼ਿਵ ਕੁਮਾਰ ਬਟਾਲਵੀ ਦੇ ਬਹੁਤ ਸੋਹਣੇ ਰਚਨਾ। ਇਹਨਾਂ ਨਜ਼ਾਰਿਆਂ ਦੇ ਹੀ ਸੁਖਦੇਵ ਵੀਰ ਯਾਦ ਆ ਸਕਦੀ ਜਦੋਂ ਬੰਦਾ ਇੱਕ ਮਿੱਕ ਹੁੰਦਾ, ਇੱਕੇ ਮਿੱਕੇ। ਤੇ ਸੋਹਣੀ ਸੰਗਤ, ਹਰਦੀਪ ਜੀ, ਲਾਡੀ ਸ਼ਾਹ ਜੀ, ਆਤਮ ਜੀ ਤੇ ਹੁੰਦਲ ਸਾਹਿਬ ਤੇ ਸੁਖਦੇਵ ਸਾਡਾ ਡਾਇਰੈਕਟਰ ਸੁਭਾਸ਼ ਘਈ। ਬਹੁਤ ਹੀ ਵਧੀਆ ਅੱਜ ਦਾ ਮਾਰਨਿੰਗ ਟਾਈਮ ਨਿਕਲ ਗਿਆ।
Not only for WhatsApp.
ਅਸੀਂ ਡਨ ਕਹਿੰਦੇ ਆਂ, ਡੁਨ ਕਹਿੰਦੇ
ਆਂ। ਨਹੀਂ, ਨਹੀਂ, ਦੇਖੋ, ਵਰਡ ਪੇਟੈਂਟ ਆ, ਨਹੀਂ ਕਿਹਨੂੰ ਕਰਨ ਦੇਣਾ।
ਮੇਰੀ ਗੱਲ ਸੁਣੋ, ਮੈਂ ਟੋਕਣਾ ਸ਼ੁਰੂ ਕਰਤਾ ਨਾ, ਲਿਖਣਾ ਬੰਦ ਕਰਤਾ।
ਨਾ, ਨਾ, ਉਹ ਨਹੀਂ ਕਰਨਾ।
ਇਹ ਨਹੀਂ ਕਰਨਾ। ਮੈਨੂੰ ਅੱਗੇ ਮੈਡਮ ਕਹਿੰਦੀ, ਤੁਸੀਂ ਟੋਕਿਆ
ਤੁਸੀਂ ਮੇਰੀ ਬਹੁਤ ਬੇਇੱਜ਼ਤੀ ਕੀਤੀ, ਮੈਨੂੰ ਬਹੁਤ ਮਹਿਸੂਸ ਹੋਈ। ਮੈਂ ਤਾਂ ਬੰਦ ਕੀਤਾ ਸੀਗਾ। ਉਹ ਨਾ, ਮੈਨੂੰ ਬਹੁਤ
ਆਪਣਾ ਹੁੰਦਾ ਸਾਹਿਬ, ਸਾਡੇ ਪਿਤਾ ਦੀ ਗੱਲ ਸੁਣੋ, ਖਾਲਸਾ ਕਾਲਜ ਦੀ। ਖਾਲਸਾ ਕਾਲਜ ਪੜ੍ਹਾਈ ਪੜੂਈ ਚਲੋ ਜਿਸ ਤਰ੍ਹਾਂ ਹੁੰਦੀ ਸੀ, ਪਿੰਡਾਂ ਦੇ ਮੁੰਡੇ ਹੁੰਦੇ ਸੀ। ਉਹਨੇ ਕਿਹਾ ਜੀ, ਪ੍ਰੈਪ 'ਚ ਬੰਦਾ ਐਡਮਿਟ ਹੋਇਆ ਇਹਨਾਂ ਦੇ ਨਾਲ, ਕਹਿੰਦਾ ਡੂ ਦੀਆਂ ਫਾਰਮਾਂ ਸੁਣਾਓ। ਡੂ ਨਾ, do, did, done. ਉਹ ਕਹਿੰਦਾ ਜੀ, do, do, do. ਬਸ ਕਹਿੰਦਾ ਨਾਂ ਕੀ? ਕਹਿੰਦਾ ਜੀਤਾ। ਕਹਿੰਦਾ ਅੱਜ ਤੋਂ ਤੂੰ ਜੀਤਾ ਡੂ। ਉਹਨੇ ਕਹਿੰਦਾ ਉਹਦਾ ਨਾਂ ਜੀਤਾ ਡੂ ਹੀ ਚੱਲਿਆ ਬੜੇ ਚਿਰ। ਜੀਤਾ ਡੂ।
ਤੇ ਆਪਾਂ ਇੱਕ ਗਲਤੀ ਉਹ ਵੀ ਕੀਤੀ ਸੀ। Very good.
ਉਹ ਵੀ
ਬਹੁਤ ਮਹਿਸੂਸ ਹੋਈ ਬੇਇੱਜ਼ਤੀ।
Very good.
ਪਰ ਧੀ ਨਾਲ ਬੇਇੱਜ਼ਤੀ ਮੈਂ ਮਹਿਸੂਸ ਕੀਤੀ ਨਹੀਂ ਵੈਸੇ। ਅਸੀਂ ਮਾਫੀ ਮੰਗਦੇ।
ਲੋ ਜੀ, ਆਪੇ ਸੰਗਤ ਸਾਥ ਬਹਾਲੇ, ਆਪੇ ਵਿਦਾ ਕਰੇ। ਸੋ ਅੱਜ ਵਿਦਾ ਹੋਣ ਦਾ ਸਮਾਂ ਵੀ ਆ ਗਿਆ ਹੈ। ਕੁਛ ਗਰੁੱਪ ਜਿਹੜਾ ਜੀਟੀ ਰੋਡ ਖਾਲਸਾ ਕਾਲਜ ਨੂੰ ਵੀਰ ਜਾ ਰਹੇ ਨੇ, ਕੁਛ ਇੱਧਰ ਛਾਉਣੀ ਵਾਲੇ ਪਾਸੇ ਜਾ ਰਹੇ ਆ। ਸੋ ਗਰੁੱਪ ਨਾਲ ਜੁੜੇ ਰਹੋ। ਬਹੁਤ ਹੀ ਸੋਹਣੀਆਂ ਸਵੇਰੇ ਲੋਕੇਸ਼ਨਾਂ, ਗੱਲਾਂ ਬਾਤਾਂ, ਸੋਹਣੇ ਨਜ਼ਾਰੇ ਤੇ ਮੁੱਕਦੀ ਗੱਲ ਹੈ, ਇੱਕ ਮੁਲਾਕਾਤ ਪਿੱਛੋਂ ਤਿਆਰੀ।
ਦੂਜੇ ਦੀ ਤਿਆਰੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਓਕੇ ਜੀ, ਓਕੇ।